ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ 30, 31 ਜੁਲਾਈ, 1, 2 ਅਗਸਤ। ਵੀਰੋ, ਆਉਣ ਵਾਲੇ 3-4 ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ? ਕਿਸਾਨ ਵੀਰੋ, ਜਿਵੇਂ ਕਿ ਪਿਛਲੇ 3-4 ਦਿਨਾਂ ਤੋਂ ਆਪਾਂ ਦੇਖ ਰਹੇ ਹਾਂ, ਬਹੁਤ ਜ਼ਿਆਦਾ ਗਰਮੀ ਤੇ ਹੁਮਸ ਨੇ ਪਰੇਸ਼ਾਨ ਕੀਤਾ ਹੋਇਆ ਸੀ। ਪੂਰਬੀ ਹਵਾਵਾਂ ਨਿਰੰਤਰ ਚੱਲਦੀਆਂ ਰਹੀਆਂ ਨੇ ਵੀਰੋ। ਇਹਨਾਂ ਪੂਰਬੀ ਹਵਾਵਾਂ ਦੇ ਕਾਰਨ ਜੋ ਨਮੀ ਇਕੱਠੀ ਹੁੰਦੀ ਆ, ਉਹ ਨਮੀ ਵਾਲੇ ਵੀਰੋ ਜੋ ਬੱਦਲ ਬਣਨਗੇ, ਉਹਦੇ ਕਾਰਨ ਜੋ ਮੌਨਸੂਨ ਆ ਵੀਰੋ, ਆਉਂਦੇ 3-4 ਦਿਨ ਮੌਨਸੂਨ ਐਕਟਿਵ ਰਹੇਗੀ ਪੰਜਾਬ ਦੇ ਵਿੱਚ। ਕੁਝ ਖੇਤਰਾਂ ਦੇ ਵਿੱਚ ਕੱਲ੍ਹ ਸ਼ਾਮੀ ਬਰਸਾਤ ਦੇਖਣ ਨੂੰ ਮਿਲੀ ਹੈ, ਕੁਝ ਖੇਤਰਾਂ ਦੇ ਵਿੱਚ ਰਾਤ ਦੇ ਸਮੇਂ, ਕੁਝ ਖੇਤਰਾਂ ਦੇ ਵਿੱਚ ਵੀਰੋ ਹੁਣ ਸਵੇਰ ਦੇ ਸਮੇਂ ਵੀ ਬਰਸਾਤ ਰੁਕ ਰੁਕ ਕੇ ਹੋ ਰਹੀ ਹੈ। ਤੇਜ਼ ਹਵਾ ਦੇ ਵਿੱਚ ਵੀਰੋ ਮੀਂਹ ਦੀਆਂ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਇਹ ਸਿਸਟਮ ਦਾ ਪ੍ਰਭਾਵ ਵੀਰੋ 3-4 ਦਿਨ ਤੱਕ ਨਿਰੰਤਰ ਪੰਜਾਬ ਦੇ ਉੱਪਰ ਬਣਿਆ ਰਹੇਗਾ। ਪੰਜਾਬ ਦੇ ਕੁਝ ਖੇਤਰ ਸੀ ਜੋ ਕਿ ਵੀਰੋ ਆਪਾਂ ਗੱਲ ਕਰਦੇ ਹਾਂ 35-40% ਖੇਤਰ, ਜਿਨ੍ਹਾਂ ਦੇ ਵਿੱਚ ਵੀਰੋ ਬਰਸਾਤ ਨਾ ਮਾਤਰ ਹੀ ਰਹੀ ਹੈ। ਥੋੜ੍ਹੀ ਮੋਟੀ ਇੱਕ ਦੋ ਵਾਰੀ ਬਰਸਾਤ ਹੋਈ ਹੈ, ਬਾਕੀ ਆਮ ਤੌਰ ਤੇ ਲੋਕ ਖੁਸ਼ਕੀ ਨਾਲ ਜੂਝ ਰਹੇ ਸੀ, ਬਰਸਾਤ ਦੀ ਮੰਗ ਕਰ ਰਹੇ ਸੀ। ਸੋ ਵੀਰੋ, ਹੁਣ ਆਉਂਦੇ 2-3 ਦਿਨਾਂ ਦੇ ਵਿੱਚ ਆਪਾਂ ਨੂੰ ਸਾਰੇ ਹੀ ਪੰਜਾਬ ਦੇ ਵਿੱਚ ਵੀਰੋ ਬਰਸਾਤ ਦੇਖਣ ਨੂੰ ਮਿਲੂਗੀ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਵੱਡੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ ਲੰਘੇ ਦਿਨਾਂ ਦੇ ਵਿੱਚ, ਪਰ ਕੁਝ ਖੇਤਰ ਬਰਸਾਤ ਤੋਂ ਵਾਂਝੇ ਰਹੇ ਸੀ। ਸੋ ਵੀਰੋ, ਹੁਣ ਸਾਰੇ ਹੀ ਪੰਜਾਬ ਦੇ ਵਿੱਚ ਆਪਾਂ ਨੂੰ ਆਉਂਦੇ 3-4 ਦਿਨਾਂ ਦੇ ਵਿੱਚ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਰੁਕ ਰੁਕ ਕੇ ਵੀਰੋ ਬਰਸਾਤ ਹੁੰਦੀ ਰਹੇਗੀ। ਮੌਨਸੂਨ ਹੈ ਜੋ ਇਹ 3-4 ਦਿਨ ਵਾਸਤੇ ਐਕਟਿਵ ਰਹੇਗਾ, ਕਿਉਂਕਿ ਨਮੀ ਜ਼ਿਆਦਾ ਵਧਣ ਦੇ ਕਾਰਨ ਵੀਰੋ ਜੋ ਕਿ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਪਿਛਲੇ 3-4 ਦਿਨ ਦੇ ਵਿੱਚ ਜੋ ਹੁਮਸ ਗਰਮੀ ਨੇ ਇਕੱਠੀ ਹੋਈ ਸੀ ਵੀਰੋ, ਉਸ ਤਰ੍ਹਾਂ ਨਮੀ ਇਕੱਠੀ ਹੋ ਕੇ ਬੱਦਲ ਬਣਦੇ, ਬੱਦਲ ਤੋਂ ਬਾਅਦ ਵੀਰੋ ਇਹ ਮੌਨਸੂਨ ਹੈ ਜੋ ਐਕਟਿਵ ਹੁੰਦੀ ਹੈ। ਸੋ ਆਉਂਦੇ 2-3 ਦਿਨ ਵੀਰੋ ਬਰਸਾਤੀ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਟੈਂਪਰੇਚਰ ਘੱਟ ਕੇ ਦੇਖਣ ਨੂੰ ਮਿਲਣਗੇ ਵੀਰੋ, ਜੋ ਕਿ 36-37 ਡਿਗਰੀ ਸੀਗਾ, ਉਹ ਤਕਰੀਬਨ 30-31 ਡਿਗਰੀ ਦੇ ਆਸ-ਪਾਸ ਰਹਿਣਗੇ। ਇੱਕ ਠੰਡ ਦਾ ਮਾਹੌਲ ਬਣਿਆ ਰਹੇਗਾ ਵੀਰੋ। ਬਾਕੀ ਸਮੇਂ-ਸਮੇਂ ਤੇ ਜਿਵੇਂ ਆਪਾਂ ਨੂੰ ਜਾਣਕਾਰੀ ਮਿਲਦੀ ਰਹੂਗੀ, ਆਪਾਂ ਉਸੇ ਤਰ੍ਹਾਂ ਹੀ ਕਿਸਾਨ ਵੀਰਾਂ ਨਾਲ ਸ਼ਾਮ ਸਵੇਰੇ ਜਾਣਕਾਰੀ ਸਾਂਝੀ ਕਰਦੀ ਰਹਾਂਗੇ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੋ ਵੀਰੋ, ਉਮੀਦ ਹੈ ਕਿ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਤੋਂ ਤਕੜਾ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਵੀਰੋ ਮੌਸਮ ਦੇ ਹਿਸਾਬ ਨਾਲ ਜਿਸ ਤਰ੍ਹਾਂ ਮੌਨਸੂਨ ਐਕਟਿਵ ਹੈ, ਤਾਂ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਚੰਗਾ ਤੇਜ਼ ਭਰਵਾਂ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।